ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਆਪਣੇ YouTube channel ਤੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਇੱਕ ਸੋਹਣੀ ਸੁਨੱਖੀ ਵਿਧਵਾ ਔਰਤ ਦੇ ਘਰੇ ਇੱਕ ਭਿਖਾਰੀ ਭੀਖ ਮੰਗਣ ਦੇ ਲਈ ਆਉਂਦਾ। ਉਹ ਹਮੇਸ਼ਾ ਹੀ ਉਹਨਾਂ ਦੇ ਘਰੇ ਆਉਂਦਾ ਹੁੰਦਾ ਸੀ ਤੇ ਉਹ ਔਰਤ ਵੀ ਉਹਨੂੰ ਖੁਸ਼ੀ-ਖੁਸ਼ੀ ਖਾਣ ਦੇ ਲਈ ਕੁਝ ਦੇ ਦਿੰਦੀ। ਵਿਧਵਾ ਔਰਤ ਉਸ ਭਿਖਾਰੀ ਨਾਲ ਬਹੁਤ ਗੱਲਾਂ ਕਰਿਆ ਕਰਦੀ। ਪਿੰਡ ਵਾਲਿਆਂ ਨੇ ਗੱਲ ਫੈਲਾ ਦਿੱਤੀ ਕਿ ਵਿਧਵਾ ਔਰਤ ਦਾ ਉਸ ਭਿਖਾਰੀ ਨਾਲ ਕੋਈ ਚੱਕਰ ਹੈ। ਜਦੋਂ ਇਹ ਖ਼ਬਰ ਵਿਧਵਾ ਔਰਤ ਨੂੰ ਪਤਾ ਲੱਗੀ ਤਾਂ ਉਸਨੇ ਭਿਖਾਰੀ ਨੂੰ ਆਪਣੇ ਘਰੇ ਆਉਣ ਤੋਂ ਮਨ੍ਹਾ ਕਰ ਦਿੱਤਾ। ਉਸ ਭਿਖਾਰੀ ਨੂੰ ਕਹਿੰਦੀ ਹੈ ਕਿ ਤੇਰੇ ਕਰਕੇ ਮੇਰੀ ਪਿੰਡ ਵਿੱਚ ਬਹੁਤ ਬਦਨਾਮੀ ਹੋ ਰਹੀ ਹੈ ਤੇ ਤੂੰ ਇੱਥੇ ਨਾ ਆਇਆ ਕਰ। ਭਿਖਾਰੀ ਨੇ ਕਿਹਾ ਕਿ ਜੇ ਇਸ ਤਰ੍ਹਾਂ ਦੀ ਗੱਲ ਹੈ ਤਾਂ ਤੂੰ ਮੇਰੇ ਨਾਲ ਵਿਆਹ ਕਰਵਾ ਲੈ। ਇਹ ਸੁਣ ਕੇ ਔਰਤ ਗੁੱਸੇ ਵਿੱਚ ਆ ਜਾਂਦੀ ਹੈ। ਫਿਰ ਉਹ ਭਿਖਾਰੀ ਉਸ ਵਿਧਵਾ ਔਰਤ ਨੂੰ ਕੁਝ ਅਜਿਹਾ ਦਿਖਾਉਂਦਾ ਜਿਸ ਨੂੰ ਦੇਖ ਕੇ ਉਹ ਹੈਰਾਨ ਰਹਿ ਜਾਂਦੀ ਹੈ। ਆਖਰ ਉਹ ਭਿਖਾਰੀ ਕੌਣ ਸੀ? ਪੂਰਾ ਸੱਚ ਜਾਣਨ ਲਈ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਮਾਨਸਾ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਸੰਦੀਪ ਨਾਮ ਦੀ ਕੁੜੀ ਰਹਿੰਦੀ ਸੀ। ਸੰਦੀਪ ਬਹੁਤ ਹੀ ਸੋਹਣੀ ਸੁਨੱਖੀ ਸੀ। ਉਹ ਗ੍ਰੈਜੂਏਸ਼ਨ ਕਰ ਰਹੀ ਸੀ। ਉਸ ਦੇ ਸੋਹਣੇ ਹੋਣ ਕਰਕੇ ਸਾਰੇ ਲੋਕ ਉਸ ਦੀ ਬਹੁਤ ਤਾਰੀਫ ਕਰਦੇ ਸਨ। ਪਰ ਉਸ ਦੇ ਮੰਮੀ ਪਾਪਾ ਨੂੰ ਸੰਦੀਪ ਦੀ ਬਹੁਤ ਫਿਕਰ ਸੀ ਕਿ ਕਿਤੇ ਸਾਡੀ ਕੁੜੀ ਨਾਲ ਕੁਝ ਹੋਰ ਨਾ ਹੋ ਜਾਵੇ। ਇੱਕ ਦਿਨ ਨਾਲ ਵਾਲੇ ਪਿੰਡੋਂ ਸੰਦੀਪ ਦੇ ਲਈ ਇੱਕ ਰਿਸ਼ਤਾ ਆਉਂਦਾ। ਉਸ ਮੁੰਡੇ ਦਾ ਨਾਮ ਹਰਦੀਪ ਸਿੰਘ ਅਤੇ ਮੁੰਡੇ ਨੂੰ ਪੰਦਰਾਂ ਕਿੱਲੇ ਜ਼ਮੀਨ ਦੇ ਆਉਂਦੇ ਸਨ। ਉਹ ਬਹੁਤ ਹੀ ਮਿਹਨਤੀ ਤੇ ਵਧੀਆ ਸੁਭਾਅ ਵਾਲਾ ਸੀ। ਉਹ ਚੰਡੀਗੜ੍ਹ ਵਿੱਚ ਨੌਕਰੀ ਕਰਦਾ ਸੀ। ਘਰ ਵਿੱਚ ਰੁਪਏ ਪੈਸੇ ਦੀ ਕੋਈ ਕਮੀ ਨਹੀਂ ਸੀ। ਸੰਦੀਪ ਦੇ ਪਾਪਾ ਇਸ ਰਿਸ਼ਤੇ ਲਈ ਹਾਂ ਕਰ ਦਿੰਦੇ ਹਨ ਕਿਉਂਕਿ ਰਿਸ਼ਤਾ ਬਹੁਤ ਹੀ ਵਧੀਆ ਸੀ। ਪਰ ਸੰਦੀਪ ਅਜੇ ਵਿਆਹ ਨਹੀਂ ਸੀ ਕਰਵਾਉਣਾ ਚਾਹੁੰਦੀ। ਉਹ ਵਿਆਹ ਲਈ ਮਨ੍ਹਾ ਕਰ ਦਿੰਦੀ ਹੈ। ਉਹ ਕਹਿੰਦੀ ਹੈ ਕਿ ਮੈਂ ਅਜੇ ਵਿਆਹ ਨਹੀਂ ਕਰਵਾਉਣਾ। ਪਰ ਸੰਦੀਪ ਦੇ ਪਾਪਾ ਉਸਦੇ ਸਾਹਮਣੇ ਹੱਥ ਜੋੜ ਕੇ ਖੜ੍ਹੇ ਹੋ ਗਏ ਤੇ ਕਹਿਣ ਲੱਗੇ ਕਿ ਮੈਨੂੰ ਤੇਰੀ ਬਹੁਤ ਫਿਕਰ ਹੈ, ਜ਼ਮਾਨਾ ਬਹੁਤ ਮਾੜਾ ਹੈ। ਆਪਣੇ ਪਾਪਾ ਨੂੰ ਆਪਣੇ ਮੂਹਰੇ ਇਸ ਤਰ੍ਹਾਂ ਹੱਥ ਜੋੜੇ ਦੇਖ ਉਹ ਵਿਆਹ ਲਈ ਹਾਂ ਕਰ ਦਿੰਦੀ ਹੈ ਤੇ ਫਿਰ ਸੰਦੀਪ ਅਤੇ ਹਰਦੀਪ ਦਾ ਵਿਆਹ ਹੋ ਜਾਂਦਾ ਹੈ ਤੇ ਸੰਦੀਪ ਹਰਦੀਪ ਦੇ ਘਰ ਚਲੀ ਜਾਂਦੀ ਹੈ। ਉਹ ਵਿਆਹ ਤੋਂ ਬਾਅਦ ਬਹੁਤ ਵਧੀਆ ਤਰੀਕੇ ਨਾਲ ਆਪਣੇ ਸੱਸ ਸਹੁਰੇ ਦੀ ਸੇਵਾ ਕਰਦੀ ਹੈ ਤੇ ਘਰ ਨੂੰ ਵੀ ਬਹੁਤ ਵਧੀਆ ਤਰੀਕੇ ਨਾਲ ਸੰਭਾਲਦੀ ਹੈ। ਸਮਾਂ ਬੀਤਦਾ ਜਾਂਦਾ ਤੇ ਉਹਨਾਂ ਦੇ ਵਿਆਹ ਨੂੰ ਤਿੰਨ ਸਾਲ ਹੋ ਗਏ ਸਨ। ਜਦੋਂ ਸੰਦੀਪ ਨੂੰ ਇਹ ਪਤਾ ਲੱਗਦਾ ਹੈ ਕਿ ਉਹ ਮਾਂ ਬਣਨ ਵਾਲੀ ਹੈ ਤਾਂ ਸਾਰਾ ਹੀ ਪਰਿਵਾਰ ਬਹੁਤ ਖੁਸ਼ ਹੁੰਦਾ। ਹਰਦੀਪ ਚੰਡੀਗੜ੍ਹ ਵਿੱਚ ਹੀ ਸੀ। ਇੱਕ ਮਹੀਨੇ ਬਾਅਦ ਉਸਦੀ ਬਦਲੀ ਮਾਨਸਾ ਦੀ ਹੋਣ ਵਾਲੀ ਸੀ।
ਇਸ ਗੱਲ ਤੋਂ ਸੰਦੀਪ ਹੁਣ ਬਹੁਤ ਹੀ ਖੁਸ਼ ਸੀ ਕਿ ਹਰਦੀਪ ਉਹਦੇ ਕੋਲ ਆ ਜਾਵੇਗਾ। ਇੱਕ ਦਿਨ ਜਦੋਂ ਸੰਦੀਪ ਸਵੇਰੇ ਹਰਦੀਪ ਨੂੰ ਫੋਨ ਕਰਦੀ ਹੈ ਤਾਂ ਦੂਜੇ ਪਾਸਿਓਂ ਫੋਨ ਉਸਦਾ ਪਤੀ ਨਹੀਂ ਚੱਕਦਾ, ਬਲਕਿ ਕੋਈ ਹੋਰ ਚੱਕ ਲੈਂਦਾ। ਸੰਦੀਪ ਉਸ ਆਦਮੀ ਨੂੰ ਪੁੱਛਦੀ ਹੈ ਕਿ ਮੇਰਾ ਪਤੀ ਹਰਦੀਪ ਕਿੱਥੇ ਹੈ, ਤੁਸੀਂ ਉਸਦਾ ਫੋਨ ਕਿਉਂ ਚੱਕਿਆ? ਤਾਂ ਦੂਜਾ ਆਦਮੀ ਕਹਿੰਦਾ ਕਿ ਫਿਕਰ ਕੋਈ ਗੱਲ ਨਹੀਂ, ਉਸਦੀ ਥੋੜ੍ਹੀ ਸਿਹਤ ਖਰਾਬ ਸੀ, ਇਸ ਕਰਕੇ ਅਸੀਂ ਉਸਨੂੰ ਹਸਪਤਾਲ ਵਿੱਚ ਦਾਖਲ ਕਰਵਾ ਲਿਆ। ਫਿਰ ਉਹ ਕਹਿੰਦਾ ਕਿ ਮੈਂ ਕੁਝ ਸਮੇਂ ਲਈ ਹਸਪਤਾਲ ਵਿੱਚੋਂ ਬਾਹਰ ਆਇਆ ਸੀ, ਮੈਨੂੰ ਕੋਈ ਕੰਮ ਹੈ, ਜਦੋਂ ਮੈਂ ਹਸਪਤਾਲ ਪਹੁੰਚ ਗਿਆ ਮੈਂ ਉੱਥੇ ਜਾ ਕੇ ਤੁਹਾਡੀ ਹਰਦੀਪ ਨਾਲ ਗੱਲ ਕਰਵਾ ਦੇਵਾਂਗਾ। ਇਹ ਕਹਿ ਕੇ ਉਸ ਆਦਮੀ ਨੇ ਗੱਲ ਨੂੰ ਟਾਲ ਦਿੱਤਾ ਸੀ। ਪਰ ਸੰਦੀਪ ਘਬਰਾ ਗਈ ਸੀ ਕਿ ਹਰਦੀਪ ਨੂੰ ਕੀ ਹੋ ਗਿਆ, ਜਿਸ ਕਰਕੇ ਉਸਨੂੰ ਹਸਪਤਾਲ ਵਿੱਚ ਦਾਖਲ ਕਰਵਾਉਣਾ ਪੈ ਗਿਆ। ਉਹ ਆਪਣੇ ਸੱਸ ਸਹੁਰੇ ਨੂੰ ਵੀ ਇਹ ਗੱਲ ਦੱਸਦੀ ਹੈ। ਸੰਦੀਪ ਦਾ ਸਹੁਰਾ ਵੀ ਹਰਦੀਪ ਦੇ ਫੋਨ 'ਤੇ ਕਈ ਵਾਰ ਫੋਨ ਕਰਦਾ, ਉਹ ਆਦਮੀ ਹੀ ਫੋਨ ਚੱਕਦਾ ਤੇ ਉਹ ਆਦਮੀ ਸੰਦੀਪ ਦੇ ਸਹੁਰੇ ਨੂੰ ਵੀ ਇਸ ਤਰ੍ਹਾਂ ਹੀ ਕਹਿ ਦਿੰਦਾ ਕਿ ਮੈਂ ਬਾਹਰ ਹਾਂ, ਤੁਹਾਡੀ ਗੱਲ ਬਾਅਦ ਵਿੱਚ ਕਰਵਾ ਦੇਵਾਂਗਾ। ਫਿਰ ਉਹ ਵਾਰ-ਵਾਰ ਹਰਦੀਪ ਨੂੰ ਫੋਨ ਕਰਦੇ ਨੇ। ਕਈ ਵਾਰ ਤਾਂ ਫੋਨ ਨੈੱਟਵਰਕ ਏਰੀਏ 'ਚੋਂ ਬਾਹਰ ਆਉਂਦਾ ਤੇ ਕਦੇ ਉਹ ਆਦਮੀ ਗੱਲ ਟਾਲ ਦਿੰਦਾ ਕਿ ਮੈਂ ਬਾਅਦ ਵਿੱਚ ਗੱਲ ਕਰਵਾ ਦੇਵਾਂਗਾ। ਉਹਨਾਂ ਦੀ ਹਰਦੀਪ ਨਾਲ ਗੱਲ ਨਹੀਂ ਹੁੰਦੀ। ਐਵੇਂ ਹੀ ਤਿੰਨ ਚਾਰ ਦਿਨ ਲੰਘ ਜਾਂਦੇ ਨੇ। ਚੌਥੇ ਦਿਨ ਜਦੋਂ ਸੰਦੀਪ ਆਪਣੇ ਵਿਹੜੇ ਵਿੱਚ ਝਾੜੂ ਲਗਾ ਰਹੀ ਸੀ ਤਾਂ ਉਹਨਾਂ ਦੇ ਘਰ ਦੇ ਮੂਹਰੇ ਇੱਕ ਐਂਬੂਲੈਂਸ ਆਉਂਦੀ ਹੈ। ਐਂਬੂਲੈਂਸ ਨੂੰ ਦੇਖ ਕੇ ਉਹ ਘਬਰਾ ਜਾਂਦੀ ਹੈ। ਉਸਦੇ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ। ਜਦੋਂ ਐਂਬੂਲੈਂਸ ਵਿੱਚੋਂ ਹਰਦੀਪ ਦੀ ਡੈੱਡ ਬਾਡੀ ਕੱਢਦੇ ਹਨ ਤਾਂ ਸੰਦੀਪ ਉੱਚੀ-ਉੱਚੀ ਚੀਕਾਂ ਮਾਰਨ ਲੱਗ ਜਾਂਦੀ ਹੈ। ਉਸਦੀਆਂ ਚੀਕਾਂ ਸੁਣ ਕੇ ਘਰ ਵਾਲੇ ਵੀ ਬਾਹਰ ਆ ਜਾਂਦੇ ਹਨ। ਸੱਸ ਸਹੁਰਾ ਵੀ ਹਰਦੀਪ ਦੀ ਡੈੱਡ ਬਾਡੀ ਨੂੰ ਦੇਖ ਕੇ ਰੋਣ ਲੱਗਦੇ ਹਨ। ਉਹਨਾਂ ਨੂੰ ਤਾਂ ਕੁਝ ਵੀ ਨਹੀਂ ਸੀ ਪਤਾ। ਸੰਦੀਪ ਨੂੰ ਤਾਂ ਹੁਣ ਵਿਚਾਰੀ ਨੂੰ ਕੋਈ ਹੋਸ਼ ਹੀ ਨਹੀਂ ਸੀ ਰਹੀ। ਉਸਨੇ ਤਾਂ ਕੁਝ ਖਾਧਾ ਨਾ ਕੁਝ ਪੀਤਾ, ਉਹ ਤਿੰਨ ਚਾਰ ਦਿਨ ਇੱਦਾਂ ਹੀ ਭੁੱਖੀ ਰਹੀ। ਫਿਰ ਉਸਦੀ ਸੱਸ ਉਸਨੂੰ ਸਮਝਾਉਂਦੀ ਹੈ ਕਿ ਰੱਬ ਦੀ ਹੋਣੀ ਨੂੰ ਕੋਈ ਨਹੀਂ ਟਾਲ ਸਕਦਾ, ਸਾਨੂੰ ਵੀ ਬਹੁਤ ਦੁੱਖ ਹੈ, ਪਰ ਤੂੰ ਕੁਝ ਤਾਂ ਖਾ ਪੀ ਲੈ, ਆਪਣੇ ਲਈ ਨਹੀਂ ਤਾਂ ਆਪਣੀ ਹੋਣ ਵਾਲੀ ਬੱਚੀ ਦੇ ਲਈ ਕੁਝ ਖਾ ਲੈ। ਸੰਦੀਪ ਦੀ ਸੱਸ ਉਸਨੂੰ ਬਹੁਤ ਸਮਝਾਉਂਦੀ ਹੈ, ਜੇ ਤੂੰ ਕੁਝ ਨਾ ਖਾਧਾ ਤਾਂ ਤੇਰੇ ਢਿੱਡ ਵਿੱਚ ਪਲਣ ਵਾਲਾ ਬੱਚਾ ਬਿਮਾਰ ਹੋ ਸਕਦਾ ਹੈ। ਸੰਦੀਪ ਆਪਣੀ ਸੱਸ ਦੀ ਗੱਲ ਮੰਨ ਲੈਂਦੀ ਹੈ ਤੇ ਕੁਝ ਖਾ ਪੀ ਲੈਂਦੀ ਹੈ। ਸੱਤ ਦਿਨਾਂ ਬਾਅਦ ਹਰਦੀਪ ਦਾ ਭੋਗ ਪਾਇਆ ਜਾਂਦਾ। ਹੁਣ ਸੰਦੀਪ ਨੇ ਫੈਸਲਾ ਕਰ ਲਿਆ।
ਸੀ ਕਿ ਉਹ ਹੁਣ ਹੋਣ ਵਾਲੇ ਬੱਚੇ, ਚਾਹੇ ਕੁੜੀ ਹੋਵੇ ਚਾਹੇ ਮੁੰਡਾ, ਉਹ ਉਸਦੇ ਆਸਰੇ ਹੀ ਆਪਣੀ ਜ਼ਿੰਦਗੀ ਕੱਢ ਲਵੇਗੀ ਤੇ ਇੱਥੇ ਆਪਣੇ ਸਹੁਰਿਆਂ ਵਿੱਚ ਰਹਿ ਕੇ ਹੀ ਆਪਣੇ ਸੱਸ ਸਹੁਰੇ ਦੀ ਸੇਵਾ ਕਰੇਗੀ, ਨਾਲੇ ਬੱਚੇ ਨੂੰ ਪਾਲ ਲਵੇਗੀ। ਪਿੰਡ ਵਾਲੇ ਸੰਦੀਪ ਦੀਆਂ ਬਹੁਤ ਜ਼ਿਆਦਾ ਗੱਲਾਂ ਬਣਾਉਣ ਲੱਗ ਪਏ, ਕਿਉਂਕਿ ਉਹ ਬਹੁਤ ਸੋਹਣੀ ਸੀ। ਪਿੰਡ ਦੇ ਮੁੰਡੇ ਸੰਦੀਪ ਉੱਤੇ ਗੰਦੀ ਨਜ਼ਰ ਰੱਖਦੇ। ਉਹ ਇੱਕ ਦੂਜੇ ਨੂੰ ਕਹਿੰਦੇ ਕਿ ਜੇ ਉਹ ਮੇਰੇ ਨਾਲ ਆ ਜਾਵੇ ਤਾਂ ਹੁਣ ਵੀ ਮੈਂ ਉਸ ਦੇ ਨਾਲ ਵਿਆਹ ਕਰਵਾ ਲਵਾਂ। ਇਹ ਗੱਲਾਂ ਜਦੋਂ ਸੰਦੀਪ ਕੋਲ ਪਹੁੰਚਦੀਆਂ ਤਾਂ ਇਹਨਾਂ ਗੱਲਾਂ ਨੂੰ ਸੁਣ ਕੇ ਉਹ ਬਹੁਤ ਪਰੇਸ਼ਾਨ ਹੋ ਜਾਂਦੀ। ਉਹ ਸਾਰਾ ਦਿਨ ਇਹਨਾਂ ਗੱਲਾਂ ਬਾਰੇ ਸੋਚਦੀ ਰਹਿੰਦੀ ਸੀ। ਇੱਕ ਦਿਨ ਸੰਦੀਪ ਦੇ ਘਰ ਅੱਗੇ ਇੱਕ ਭਿਖਾਰੀ ਆਉਂਦਾ, ਜਿਸ ਦੇ ਪਾਟੇ ਪੁਰਾਣੇ ਕੱਪੜੇ ਪਾਏ ਹੋਏ ਸਨ। ਉਸ ਦੀ ਦਾੜ੍ਹੀ ਲੰਬੀ ਸੀ। ਉਹ ਸੰਦੀਪ ਦੇ ਘਰ ਦੇ ਦਰਵਾਜ਼ੇ ਅੱਗੇ ਆ ਕੇ ਬੀਨ ਵਜਾਉਣ ਲੱਗਦਾ। ਬੀਨ ਦੀ ਆਵਾਜ਼ ਜਦੋਂ ਸੰਦੀਪ ਦੇ ਕੰਨਾਂ ਵਿੱਚ ਪੈਂਦੀ ਹੈ ਤਾਂ ਅੰਦਰੋਂ ਭੱਜ ਕੇ ਬਾਹਰ ਆਉਂਦੀ ਹੈ। ਉਹ ਸ਼ਾਂਤ ਹੋ ਕੇ ਸੁਣਨ ਲੱਗਦੀ ਹੈ। ਉਹ ਭਿਖਾਰੀ ਨੂੰ ਦੇਖਣ ਲੱਗਦੀ ਹੈ। ਫਿਰ ਸੰਦੀਪ ਉਸ ਭਿਖਾਰੀ ਤੋਂ ਪੁੱਛਦੀ ਹੈ ਕਿ ਤੁਹਾਨੂੰ ਕੀ ਚਾਹੀਦਾ ਹੈ? ਭਿਖਾਰੀ ਅੱਗੋਂ ਕਹਿੰਦਾ ਕਿ ਜੋ ਵੀ ਤੁਹਾਡਾ ਦਿਲ ਕਰਦਾ ਉਹ ਦੇ ਦਿਓ। ਸੰਦੀਪ ਅੰਦਰੋਂ ਥੋੜ੍ਹਾ ਜਿਹਾ ਆਟਾ ਲੈ ਕੇ ਆਉਂਦੀ ਹੈ ਤੇ ਉਸ ਭਿਖਾਰੀ ਨੂੰ ਪਾ ਦਿੰਦੀ ਹੈ। ਭਿਖਾਰੀ ਸੰਦੀਪ ਨਾਲ ਕੁਝ ਗੱਲਾਂ ਕਰਨ ਲੱਗਦਾ। ਉਸ ਦੀਆਂ ਗੱਲਾਂ ਸੰਦੀਪ ਨੂੰ ਬਹੁਤ ਹੀ ਵਧੀਆ ਲੱਗਦੀਆਂ ਹਨ। ਭਿਖਾਰੀ ਸੰਦੀਪ ਨੂੰ ਕਹਿੰਦਾ ਕਿ ਜ਼ਿੰਦਗੀ ਵਿੱਚ ਦੁੱਖ ਤੇ ਸੁੱਖ ਆਉਂਦੇ ਹੀ ਰਹਿੰਦੇ ਨੇ, ਆਪਾਂ ਨੂੰ ਜ਼ਿਆਦਾ ਪਰੇਸ਼ਾਨ ਹੋਣ ਦੀ ਲੋੜ ਨਹੀਂ, ਜ਼ਿੰਦਗੀ ਤਾਂ ਹੈ ਹੀ ਦੁੱਖਾਂ ਅਤੇ ਸੁੱਖਾਂ ਦੀ। ਭਿਖਾਰੀ ਦੀਆਂ ਗੱਲਾਂ ਸੰਦੀਪ ਦੇ ਦਿਮਾਗ ਵਿੱਚ ਬੈਠ ਗਈਆਂ। ਉਹ ਭਿਖਾਰੀ ਉੱਥੋਂ ਚਲਾ ਗਿਆ। ਹੁਣ ਸੰਦੀਪ ਉਹਨਾਂ ਸਾਰੀਆਂ ਗੱਲਾਂ ਨੂੰ ਸੋਚ-ਸੋਚ ਕੇ ਭਿਖਾਰੀ ਨੂੰ ਯਾਦ ਕਰਦੀ। ਤਿੰਨ ਚਾਰ ਦਿਨਾਂ ਬਾਅਦ ਭਿਖਾਰੀ ਫਿਰ ਸੰਦੀਪ ਦੇ ਘਰੇ ਆਉਂਦਾ ਹੈ। ਸੰਦੀਪ ਮੁਸਕਰਾ ਕੇ ਉਸ ਭਿਖਾਰੀ ਦਾ ਸਵਾਗਤ ਕਰਦੀ ਹੈ। ਉਹ ਉਸ ਨਾਲ ਬਹੁਤ ਵਧੀਆ ਤਰੀਕੇ ਨਾਲ ਗੱਲ ਕਰਦੀ ਹੈ। ਭਿਖਾਰੀ ਹੁਣ ਵੀ ਉਸਨੂੰ ਗਿਆਨ ਦੀਆਂ ਗੱਲਾਂ ਹੀ ਦੱਸ ਰਿਹਾ ਸੀ। ਭਿਖਾਰੀ ਸੰਦੀਪ ਦੇ ਘਰੇ ਹਫ਼ਤੇ ਵਿੱਚ ਦੋ ਵਾਰ ਆਉਣ ਲੱਗਦਾ ਹੈ। ਪਿੰਡ ਵਾਲੇ ਸੰਦੀਪ ਤੇ ਉਸ ਭਿਖਾਰੀ ਦੀਆਂ ਗੱਲਾਂ ਬਣਾਉਣ ਲੱਗ ਗਏ ਸੀ ਕਿ ਇਹਨਾਂ ਵਿੱਚ ਕੋਈ ਨਾ ਕੋਈ ਚੱਕਰ ਹੈ। ਇਹ ਗੱਲ ਸੰਦੀਪ ਤੱਕ ਪਹੁੰਚ ਜਾਂਦੀ ਹੈ। ਸੰਦੀਪ ਨੇ ਹੁਣ ਸੋਚ ਲਿਆ ਸੀ ਕਿ ਜਦੋਂ ਵੀ ਉਹ ਭਿਖਾਰੀ ਘਰ ਆਵੇਗਾ, ਮੈਂ ਉਸਨੂੰ ਮਨ੍ਹਾ ਕਰ ਦੇਵਾਂਗੀ, ਕਿਉਂਕਿ ਪਿੰਡ ਦੇ ਲੋਕ ਬੇਫਜ਼ੂਲ ਮੈਨੂੰ ਤੇ ਭਿਖਾਰੀ ਨੂੰ ਬੇਇੱਜ਼ਤ ਕਰ ਰਹੇ ਨੇ। ਇੱਕ ਦੋ ਦਿਨਾਂ ਬਾਅਦ ਜਦੋਂ ਭਿਖਾਰੀ ਸੰਦੀਪ ਦੇ ਘਰੇ ਆਇਆ ਤਾਂ ਉਹ ਭਿਖਾਰੀ ਨੂੰ ਕਹਿ ਦਿੰਦੀ ਹੈ ਕਿ ਦੇਖੋ, ਤੁਹਾਡਾ ਇੱਥੇ ਆਉਣਾ ਠੀਕ ਨਹੀਂ, ਪਿੰਡ ਦੇ ਲੋਕ ਆਪਣੀਆਂ ਗੱਲਾਂ ਬਣਾ ਰਹੇ ਨੇ, ਆਪਾਂ ਨੂੰ ਜਲੀਲ ਕਰ ਰਹੇ ਹਨ। ਤਾਂ ਭਿਖਾਰੀ ਕਹਿੰਦਾ ਹੈ ਕਿ ਲੋਕਾਂ ਦਾ ਤਾਂ ਕੰਮ ਹੀ ਗੱਲਾਂ ਬਣਾਉਣਾ ਹੈ, ਤੁਹਾਨੂੰ ਆਪਣੀ ਜ਼ਿੰਦਗੀ ਤੇ ਉਹਨਾਂ ਦੀਆਂ ਗੱਲਾਂ 'ਤੇ ਅਸਰ ਨਹੀਂ ਹੋਣਾ ਚਾਹੀਦਾ, ਤੁਸੀਂ ਉਹਨਾਂ ਵੱਲ ਧਿਆਨ ਨਾ ਦਿਓ, ਉਹਨਾਂ ਦੀਆਂ ਗੱਲਾਂ ਨੂੰ ਸੁਣਿਆ ਹੀ ਨਾ ਕਰ।
ਉਹ ਕਹਿੰਦੀ ਹੈ ਕਿ ਮੇਰੀ ਜ਼ਿੰਦਗੀ ਨਾਲ ਮੇਰਾ ਪਰਿਵਾਰ ਵੀ ਜੁੜਿਆ ਹੋਇਆ, ਜੇ ਲੋਕ ਸਾਡੇ ਬਾਰੇ ਗਲਤ ਕਹਿਣਗੇ ਤਾਂ ਇਹਨਾਂ ਗੱਲਾਂ ਦਾ ਅਸਰ ਮੇਰੇ ਪਰਿਵਾਰ 'ਤੇ ਵੀ ਪੈਂਦਾ ਹੈ। ਇਹ ਗੱਲ ਸੰਦੀਪ ਨੇ ਬਹੁਤ ਹੀ ਗੁੱਸੇ ਵਿੱਚ ਕਹੀ ਸੀ। ਫਿਰ ਭਿਖਾਰੀ ਮੁਸਕਰਾ ਕੇ ਉਸਨੂੰ ਕਹਿੰਦਾ ਹੈ ਕਿ ਜੇ ਇਹ ਗੱਲ ਹੈ ਤਾਂ ਕਿਉਂ ਨਾ ਆਪਾਂ ਇੱਕ ਦੂਜੇ ਨਾਲ ਵਿਆਹ ਕਰਵਾ ਲਈਏ, ਵਿਆਹ ਤੋਂ ਬਾਅਦ ਤਾਂ ਆਪਾਂ ਨੂੰ ਕੋਈ ਕੁਝ ਨਹੀਂ ਕਹੂਗਾ। ਇਹ ਸੁਣ ਸੰਦੀਪ ਨੂੰ ਬਹੁਤ ਹੀ ਗੁੱਸਾ ਆਉਂਦਾ ਹੈ। ਜਦੋਂ ਭਿਖਾਰੀ ਉਸਦੀਆਂ ਅੱਖਾਂ ਵਿੱਚ ਗੁੱਸਾ ਦੇਖਦਾ ਤਾਂ ਉਹ ਆਪਣੀ ਨਕਲੀ ਦਾੜ੍ਹੀ ਮੁੱਛ ਹਟਾ ਲੈਂਦਾ ਤੇ ਆਪਣਾ ਅਸਲੀ ਚਿਹਰਾ ਸੰਦੀਪ ਨੂੰ ਦਿਖਾਉਂਦਾ ਹੈ। ਉਹ ਉਸਦਾ ਮੂੰਹ ਦੇਖ ਕੇ ਹੈਰਾਨ ਰਹਿ ਜਾਂਦੀ ਹੈ, ਕਿਉਂਕਿ ਉਹ ਭਿਖਾਰੀ ਕੋਈ ਹੋਰ ਨਹੀਂ ਸੀ ਬਲਕਿ ਉਸਦੇ ਕਾਲਜ ਵਿੱਚ ਪੜ੍ਹਨ ਵਾਲਾ ਮੁੰਡਾ ਸੀ, ਜਿਸ ਦਾ ਨਾਮ ਤਰਸੇਮ ਸੀ। ਪਿੰਡ ਸੰਦੀਪ ਨੂੰ ਉਹ ਮਨ ਹੀ ਮਨ ਪਸੰਦ ਕਰਦਾ ਸੀ, ਪਰ ਕਦੇ ਉਸਦੀ ਹਿੰਮਤ ਨਹੀਂ ਹੋਈ ਸੀ ਕਿ ਉਹ ਸੰਦੀਪ ਨੂੰ ਆਪਣੇ ਦਿਲ ਦੀ ਗੱਲ ਦੱਸ ਦੇਵੇ। ਸੰਦੀਪ ਵੀ ਉਸਨੂੰ ਪਿਆਰ ਕਰਦੀ ਸੀ, ਪਰ ਉਹਨੇ ਵੀ ਆਪਣੇ ਦਿਲ ਦੀ ਗੱਲ ਕਦੇ ਦੱਸੀ ਨਹੀਂ ਸੀ, ਕਿਉਂਕਿ ਉਹ ਆਪਣੇ ਪਾਪਾ ਦੀ ਬਹੁਤ ਫਿਕਰ ਕਰਦੀ ਸੀ। ਫਿਰ ਸੰਦੀਪ ਤਰਸੇਮ ਨੂੰ ਪੁੱਛਦੀ ਹੈ ਕਿ ਤੂੰ ਤਾਂ ਬਹੁਤ ਹੀ ਵਧੀਆ ਘਰੋਂ ਸੀ, ਫਿਰ ਅੱਜ ਤੈਨੂੰ ਭੀਖ ਮੰਗਣ ਦੀ ਕੀ ਲੋੜ ਪੈ ਗਈ? ਤਾਂ ਉਹ ਕਹਿੰਦਾ ਕਿ ਇਹਦੇ ਪਿੱਛੇ ਇੱਕ ਛੋਟੀ ਜਿਹੀ ਕਹਾਣੀ ਹੈ, ਜੇ ਤੇਰੇ ਕੋਲੇ ਟਾਈਮ ਹੈ ਤਾਂ ਮੈਂ ਤੈਨੂੰ ਦੱਸ ਸਕਦਾ। ਹੁਣ ਸੰਦੀਪ ਤਰਸੇਮ ਨੂੰ ਜਾਣਦੀ ਸੀ, ਇਸ ਲਈ ਉਹ ਬੈਠ ਕੇ ਉਸਦੇ ਨਾਲ ਗੱਲਾਂ ਕਰਨ ਲੱਗਦੀ ਹੈ। ਤਰਸੇਮ ਉਸਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਕਾਲਜ ਟਾਈਮ ਤੋਂ ਹੀ ਬਹੁਤ ਪਿਆਰ ਕਰਦਾ ਸੀ। ਜਦੋਂ ਤੂੰ ਕਾਲਜ 'ਚੋਂ ਹਟ ਗਈ ਤਾਂ ਮੈਂ ਤੇਰਾ ਪਤਾ ਕੀਤਾ, ਮੈਨੂੰ ਪਤਾ ਲੱਗਿਆ ਕਿ ਤੇਰਾ ਤਾਂ ਵਿਆਹ ਕਰ ਦਿੱਤਾ ਹੈ। ਮੇਰਾ ਦਿਲ ਪੂਰੀ ਤਰ੍ਹਾਂ ਟੁੱਟ ਗਿਆ। ਮੈਂ ਵੀ ਉਸੇ ਦਿਨ ਤੋਂ ਕਾਲਜ ਜਾਣੋਂ ਹਟ ਗਿਆ। ਜਦੋਂ ਮੇਰੇ ਪਿਤਾ ਜੀ ਨੇ ਮੇਰੇ ਨਾਲ ਵਿਆਹ ਦੀ ਗੱਲ ਕਰਦੇ ਤਾਂ ਮੈਂ ਉਹਨਾਂ ਨੂੰ ਸਾਫ਼-ਸਾਫ਼ ਕਹਿ ਦਿੰਦਾ ਕਿ ਮੈਂ ਵਿਆਹ ਨਹੀਂ ਕਰਵਾਵਾਂਗਾ। ਮੈਂ ਤੇਰੇ ਬਾਰੇ ਸਾਰਾ ਕੁਝ ਸੱਚ-ਸੱਚ ਦੱਸ ਦਿੱਤਾ ਸੀ। ਮੇਰੇ ਪਿਤਾ ਜੀ ਨੇ ਮੇਰੇ ਘਰ ਗੱਲ ਕਰਨ ਲਈ ਕਿਹਾ, ਪਰ ਉਹ ਉਹਨਾਂ ਨੂੰ ਰੋਕ ਦਿੱਤਾ। ਮੈਂ ਉਹਨਾਂ ਨੂੰ ਕਿਹਾ ਕਿ ਉਸਦਾ ਤਾਂ ਵਿਆਹ ਤੈਅ ਹੋ ਗਿਆ ਹੈ ਤੇ ਜੇ ਇਸ ਟਾਈਮ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਤਾਂ ਉਸਦੀ ਬਹੁਤ ਬੇਇੱਜ਼ਤੀ ਹੋਵੇਗੀ। ਮੈਂ ਨਹੀਂ ਚਾਹੁੰਦਾ ਕਿ ਤੇਰੀ ਬੇਇੱਜ਼ਤੀ ਹੋਵੇ। ਮੇਰੇ ਪਿਤਾ ਜੀ ਨੇ ਮੈਨੂੰ ਵਿਆਹ ਕਰਵਾਉਣ ਲਈ ਕਿਹਾ, ਪਰ ਮੈਂ ਉਹਨਾਂ ਨੂੰ ਇਹੀ ਕਿਹਾ ਕਿ ਮੈਂ ਵਿਆਹ ਨਹੀਂ ਕਰਵਾਉਣਾ। ਫਿਰ ਇੱਕ ਦਿਨ ਮੈਨੂੰ ਇਹ ਪਤਾ ਲੱਗਿਆ ਕਿ ਤੇਰੇ ਪਤੀ ਦੀ ਮੌਤ ਹੋ ਗਈ ਹੈ ਤੇ ਤੂੰ ਉਹਦੀ ਮੌਤ ਤੋਂ ਬਾਅਦ ਬਹੁਤ ਹੀ ਦੁਖੀ ਰਹਿਣ ਲੱਗੀ ਹੈ। ਇਸੇ ਲਈ ਮੈਂ ਭਿਖਾਰੀ ਬਣ ਕੇ ਤੈਨੂੰ ਸਮਝਾਉਣਾ ਚਾਹੁੰਦਾ ਸੀ ਕਿ ਦੁਖੀ ਨਹੀਂ ਹੋਣਾ ਚਾਹੀਦਾ, ਇਹਨਾਂ ਦੁੱਖਾਂ ਨੂੰ ਆਪਣੀ ਜ਼ਿੰਦਗੀ 'ਚੋਂ ਕੱਢ ਦੇਣਾ ਚਾਹੀਦਾ ਹੈ। ਮੈਂ ਤੇਰੇ ਪਿੰਡ ਭੀਖ ਮੰਗਣ ਇਸੇ ਕਰਕੇ ਹੀ ਆਉਂਦਾ ਹਾਂ। ਪਿੰਡ ਦੇ ਬਾਹਰ ਮੇਰੀ ਕਾਰ ਖੜ੍ਹੀ ਹੈ, ਉਹਦੇ ਵਿੱਚ ਮੈਂ ਆਪਣੇ ਕੱਪੜੇ ਬਦਲ ਲੈਂਦਾ ਹਾਂ। ਇਸ ਤੋਂ ਬਾਅਦ ਮੈਂ ਆਪਣਾ ਕਾਰੋਬਾਰ ਸੰਭਾਲਦਾ ਹਾਂ। ਸੰਦੀਪ ਸੋਚਦੀ ਹੈ ਕਿ ਤਰਸੇਮ ਮੈਨੂੰ ਕਿੰਨਾ ਪਿਆਰ ਕਰਦਾ ਹੈ।
ਉਹਨੇ ਮੈਨੂੰ ਸਮਝਾਉਣ ਲਈ ਇੱਕ ਭਿਖਾਰੀ ਦਾ ਰੂਪ ਧਾਰਨ ਕਰ ਲਿਆ ਸੀ। ਉਹ ਤਰਸੇਮ ਨੂੰ ਕਹਿਣ ਲੱਗਦੀ ਹੈ ਕਿ ਜੇ ਤੂੰ ਮੈਨੂੰ ਇੰਨਾ ਹੀ ਪਿਆਰ ਕਰਦਾ ਸੀ ਤਾਂ ਤੂੰ ਮੈਨੂੰ ਕਾਲਜ ਵਿੱਚ ਪੜ੍ਹਦੇ ਸਮੇਂ ਕਿਉਂ ਨਹੀਂ ਦੱਸਿਆ? ਉਹ ਕਹਿੰਦਾ ਕਿ ਉਦੋਂ ਮੈਨੂੰ ਕਦੇ ਮੌਕਾ ਹੀ ਨਹੀਂ ਮਿਲਿਆ ਅਤੇ ਨਾ ਹੀ ਮੇਰੇ ਵਿੱਚ ਕਦੇ ਹਿੰਮਤ ਹੋਈ। ਅੱਜ ਵੀ ਮੈਂ ਮਜ਼ਾਕ ਵਿੱਚ ਹੀ ਤੈਨੂੰ ਵਿਆਹ ਲਈ ਕਹਿ ਦਿੱਤਾ ਸੀ, ਤੂੰ ਇਸਦਾ ਗਲਤ ਮਤਲਬ ਨਾ ਸਮਝੀਂ, ਪਰ ਮੈਂ ਹੁਣ ਵੀ ਤੈਨੂੰ ਸੱਚਾ ਪਿਆਰ ਕਰਦਾ ਹਾਂ। ਮੈਂ ਤੈਨੂੰ ਅੱਜ ਵੀ ਅਪਣਾ ਸਕਦਾ ਜੇ ਤੂੰ ਚਾਹੁੰਦੀ ਹੈ ਤਾਂ। ਅੱਜ ਤੋਂ ਬਾਅਦ ਫਿਰ ਮੈਂ ਇੱਥੇ ਕਦੇ ਨਹੀਂ ਆਵਾਂਗਾ। ਸੰਦੀਪ ਵੀ ਤਰਸੇਮ ਨੂੰ ਪਿਆਰ ਕਰਦੀ ਸੀ, ਇਸ ਲਈ ਉਹ ਵਿਆਹ ਲਈ ਹਾਮੀ ਭਰ ਦਿੰਦੀ ਹੈ। ਤਰਸੇਮ ਕਹਿੰਦਾ ਹੈ ਕਿ ਮੈਂ ਆਪਣੇ ਮੰਮੀ ਪਾਪਾ ਨੂੰ ਸਭ ਕੁਝ ਦੱਸ ਦਿੱਤਾ, ਉਹ ਤੇਰੇ ਮੰਮੀ ਪਾਪਾ ਨਾਲ ਤੇ ਤੇਰੇ ਸੱਸ ਸਹੁਰੇ ਨਾਲ ਗੱਲ ਕਰ ਲੈਣਗੇ। ਇਹ ਕਹਿ ਕੇ ਤਰਸੇਮ ਆਪਣੇ ਘਰੇ ਚਲਾ ਜਾਂਦਾ। ਉਹ ਘਰ ਜਾ ਕੇ ਆਪਣੇ ਮਾਂ-ਬਾਪ ਨੂੰ ਸਭ ਕੁਝ ਸੱਚ-ਸੱਚ ਦੱਸ ਦਿੰਦਾ ਕਿ ਜਿਸ ਸੰਦੀਪ ਨੂੰ ਮੈਂ ਪਿਆਰ ਕਰਦਾ ਸੀ, ਉਹ ਅੱਜ ਮੇਰੇ ਨਾਲ ਵਿਆਹ ਕਰਵਾਉਣ ਲਈ ਤਿਆਰ ਹੋ ਗਈ ਹੈ, ਪਰ ਉਹ ਕੁੜੀ ਅੱਜ ਇੱਕ ਵਿਧਵਾ ਹੈ। ਤਰਸੇਮ ਦੇ ਮੰਮੀ ਪਾਪਾ ਨਹੀਂ ਚਾਹੁੰਦੇ ਸਨ ਕਿ ਉਹਨਾਂ ਦਾ ਮੁੰਡਾ ਇੱਕ ਵਿਧਵਾ ਕੁੜੀ ਨਾਲ ਵਿਆਹ ਕਰਵਾਵੇ, ਪਰ ਆਪਣੇ ਪੁੱਤ ਦੀ ਖੁਸ਼ੀ ਲਈ ਉਹ ਇਸ ਵਿਆਹ ਲਈ ਮੰਨ ਜਾਂਦੇ ਹਨ। ਤਰਸੇਮ ਦੇ ਮੰਮੀ ਪਾਪਾ ਪਹਿਲਾਂ ਸੰਦੀਪ ਦੇ ਪੇਕੇ ਘਰ ਜਾ ਕੇ ਤਰਸੇਮ ਦੇ ਵਿਆਹ ਦੀ ਗੱਲ ਕਰਦੇ ਹਨ, ਪਰ ਉਹ ਕਹਿੰਦੇ ਨੇ ਕਿ ਅਸੀਂ ਇਸ ਬਾਰੇ ਕੁਝ ਕਹਿ ਨਹੀਂ ਸਕਦੇ, ਤੁਸੀਂ ਸੰਦੀਪ ਦੇ ਸੱਸ ਸਹੁਰੇ ਨਾਲ ਜਾ ਕੇ ਗੱਲ ਕਰੋ। ਫਿਰ ਉਹ ਸੰਦੀਪ ਦੇ ਸਹੁਰੇ ਜਾਂਦੇ ਨੇ ਤੇ ਉਹਨਾਂ ਦੇ ਸਹੁਰੇ ਨੂੰ ਸਾਰੀ ਗੱਲ ਦੱਸਦੇ ਨੇ ਕਿ ਕਿਵੇਂ ਉਹਨਾਂ ਦਾ ਮੁੰਡਾ ਸੰਦੀਪ ਨੂੰ ਪਹਿਲਾਂ ਕਾਲਜ ਵਿੱਚ ਤੋਂ ਪਿਆਰ ਕਰਦਾ ਸੀ, ਜੇ ਹੁਣ ਤੁਸੀਂ ਰਾਜ਼ੀ ਹੋ ਤਾਂ ਅਸੀਂ ਇਹਨਾਂ ਦੋਵਾਂ ਦਾ ਵਿਆਹ ਕਰਵਾਉਣਾ ਚਾਹੁੰਦੇ ਹਾਂ। ਸੰਦੀਪ ਦੇ ਸੱਸ ਸਹੁਰਾ ਵੀ ਸੰਦੀਪ ਦਾ ਵਿਆਹ ਕਰਵਾਉਣਾ ਚਾਹੁੰਦੇ ਸੀ, ਕਿਉਂਕਿ ਉਹ ਉਸਨੂੰ ਇਸ ਤਰ੍ਹਾਂ ਹਰ ਰੋਜ਼ ਦੁਖੀ ਨਹੀਂ ਦੇਖ ਸਕਦੇ ਸੀ। ਉਹ ਵਿਆਹ ਦੇ ਲਈ ਰਾਜ਼ੀ ਹੋ ਜਾਂਦੇ ਹਨ। ਫਿਰ ਦੋਹਾਂ ਦਾ ਵਿਆਹ ਕਰਵਾ ਦਿੱਤਾ ਜਾਂਦਾ। ਸੰਦੀਪ ਦੇ ਪਿੰਡ ਵਾਲੇ ਅਜੇ ਵੀ ਸੰਦੀਪ ਦੀਆਂ ਗੱਲਾਂ ਬਣਾਉਂਦੇ ਸੀ ਕਿ ਉਹ ਇੱਕ ਭਿਖਾਰੀ ਦੇ ਨਾਲ ਭੱਜ ਗਈ ਹੈ। ਜਦੋਂ ਸੰਦੀਪ ਇਹ ਗੱਲ ਪਤਾ ਲੱਗਦੀ ਹੈ ਕਿ ਪਿੰਡ ਵਾਲੇ ਇਸ ਤਰ੍ਹਾਂ ਗੱਲਾਂ ਬਣਾਉਂਦੇ ਹਨ, ਤਾਂ ਉਹ ਇੱਕ ਵੱਡੀ ਗੱਡੀ ਵਿੱਚ ਤਰਸੇਮ ਦੇ ਨਾਲ ਆਪਣੇ ਪਿੰਡ ਆਉਂਦੀ ਹੈ। ਉਹ ਸਾਰੇ ਪਿੰਡ ਵਾਲੇ ਹੁਣ ਉਸਨੂੰ ਦੇਖ ਲੈਂਦੇ ਹਨ ਜੋ ਉਸ ਦੀਆਂ ਗੱਲਾਂ ਬਣਾਉਂਦੇ ਸੀ ਤੇ ਕਹਿੰਦੇ ਸੀ ਕਿ ਸੰਦੀਪ ਕਿਸੇ ਨਾਲ ਭੱਜ ਗਈ। ਹੁਣ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਸੰਦੀਪ ਭੱਜੀ ਨਹੀਂ ਸੀ, ਬਲਕਿ ਉਸਦਾ ਵਿਆਹ ਹੋ ਗਿਆ ਸੀ।
ਪਿੰਡ ਵਾਲਿਆਂ ਨੂੰ ਸਾਰੀ ਸੱਚਾਈ ਪਤਾ ਲੱਗ ਜਾਂਦੀ ਹੈ ਕਿ ਉਹ ਕੋਈ ਭਿਖਾਰੀ ਨਹੀਂ ਸੀ। ਸੰਦੀਪ ਅਤੇ ਤਰਸੇਮ ਹੁਣ ਦੋਨੋਂ ਆਪਣੀ ਜ਼ਿੰਦਗੀ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਬਤੀਤ ਕਰਦੇ ਹਨ। ਉਹ ਬਹੁਤ ਹੀ ਖੁਸ਼ ਸੀ। ਸੰਦੀਪ ਇੱਕ ਮੁੰਡੇ ਨੂੰ ਜਨਮ ਦਿੰਦੀ ਹੈ। ਉਹ ਬੱਚਾ ਭਾਵੇਂ ਹਰਦੀਪ ਦਾ ਸੀ, ਪਰ ਫਿਰ ਵੀ ਤਰਸੇਮ ਉਸ ਨੂੰ ਖੁਸ਼ੀ-ਖੁਸ਼ੀ ਅਪਣਾ ਲੈਂਦਾ ਹੈ। ਉਹ ਉਸ ਬੱਚੇ ਨੂੰ ਬਾਪ ਵਾਂਗ ਹੀ ਪਿਆਰ ਕਰਦਾ ਸੀ। ਸੰਦੀਪ ਤਰਸੇਮ ਦੇ ਘਰ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸੰਭਾਲਦੀ ਹੈ। ਹੁਣ ਉਹ ਆਪਣੀ ਜ਼ਿੰਦਗੀ ਵਿੱਚ ਪੂਰੀ ਖੁਸ਼ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਜੀ, ਅਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।